ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸੱਤ ਥਾਲਾਂ ਦਾ ਭੋਗ ਲੱਗਦਾ ਆ ਤੇ ਉਹ ਸੱਤ ਥਾਲਾਂ ਵਿੱਚੋਂ ਇੱਕ ਥਾਲ ਇਹ ਦਾਲ ਦਾ ਹੁੰਦਾ ਆ। ਇਹ ਦਾਲ ਉਦੋਂ ਗੁਰੂ ਪਾਤਸ਼ਾਹ ਨੇ ਤਿਆਰ ਕਰਵਾਈ ਸੀਗੀ ਜਦੋਂ ਦੋ ਮੁਗਲਾਂ ਵੱਲੋਂ ਧੋਖੇ ਦੇ ਨਾਲ ਉਹਨਾਂ ਤੇ ਵਾਰ ਕੀਤਾ ਗਿਆ। ਉਹ ਸਿੰਘ ਰੂਪ ਦੇ ਵਿੱਚ ਆਏ, ਉਹਨਾਂ ਦੇ ਤੰਬੂ ਦੇ ਵਿੱਚ ਆ ਕੇ ਉਹਨਾਂ ਤੇ ਖੰਜਰ ਦੇ ਨਾਲ ਵਾਰ ਕੀਤਾ ਗਿਆ। ਇੱਕ ਉਹ ਸਾਹਮਣੇ ਬੋਰਡ ਦੇਖੀਏ ਤਾਂ ਇਹ ਜੋ ਭੋਗ ਦੀ ਦਾਲ, ਜੇਕਰ ਤੁਸੀਂ ਇੱਕ ਦਿਨ ਦੀ ਸੇਵਾ ਲੈਣਾ ਚਾਹੁੰਦੇ ਹੋਵੋ ਤਾਂ ਤੁਸੀਂ ਇੱਕੀ ਸੌ ਰੁਪਏ ਭੇਟਾ ਦੇ ਕੇ ਇੱਕ ਦਿਨ ਦੀ ਸੇਵਾ ਜਿਹੜੀ ਹੈ ਉਹ ਦਾਲ ਦੀ ਤੁਸੀਂ ਕਰ ਸਕਦੇ ਹੋ।
ਮਹਾਰਾਜ ਦੀ ਕਿਰਪਾ, ਕਹਿੰਦੇ ਵੀ ਇੱਥੇ ਠੀਕ ਹੋ ਜਾਂਦਾ ਬੰਦਾ ਦਾਲ ਛਕ ਕੇ, ਰੋਗੀ ਠੀਕ ਹੁੰਦਾ।
ਬਿਲਕੁਲ, ਰੋਗੀ ਠੀਕ ਹੁੰਦੇ ਨੇ, ਕੋਈ ਜ਼ਖਮ ਹੋਣ ਅੰਦਰ ਸਰੀਰ ਦੇ ਉਹ ਠੀਕ ਹੁੰਦੇ।
ਹਾਂਜੀ, ਵੇਖੋ ਨਾਮ ਸਿਮਰਨ ਦੀ ਜਿੰਨੀ ਉਹ ਕਰਾਉਂਦੇ ਜਵਾਬ ਜਾਪ, ਨਾਮ ਸਿਮਰਨ ਦੀ ਕਿਰਪਾ ਹੈਗੀ ਹੈ ਜੀ।
ਬਿਲਕੁਲ ਬਿਲਕੁਲ
ਕੋਈ ਸਮਾਂ ਦਾ ਅਸੀਂ ਸੋਚਦੇ ਹੁੰਦੇ ਹਾਂ ਵੀ ਸੱਠ ਸਾਲ ਤੱਕ ਬਾਬਾ ਜੀ ਉਡੀਕਦੇ ਆ, ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਵੀ ਹਰ ਸਾਲ ਮੌਕਾ ਦਿੰਦੇ ਨੇ।
ਬਿਲਕੁਲ ਬਿਲਕੁਲ। ਵਾਹਿਗੁਰੂ ਵਾਹਿਗੁਰੂ।
ਹਾਂਜੀ ਹਾਂਜੀ,
ਕਹਿੰਦੇ ਜ਼ਿੰਦਗੀ 'ਚ ਸੱਠ ਸਾਲ ਤੋਂ ਪਹਿਲਾਂ ਤੁਸੀਂ ਇੱਕ ਵਾਰ ਇਸ ਧਰਤੀ ਤੇ ਜ਼ਰੂਰ ਆਓ।
ਜ਼ਰੂਰ ਆਓ। ਹਾਂਜੀ, ਸਿੱਖ ਦਾ ਫਰਜ਼ ਬਣਦਾ, ਗੁਰੂ ਮਹਾਰਾਜ ਵੀ ਉਡੀਕਦੇ ਵੀ ਮੇਰੇ ਆਪਣੇ ਸਿੱਖ ਨੂੰ ਮੈਂ ਆਵਾਂ, ਪਰ ਅਸੀਂ ਖੁਦ ਕਿਸਮਤ ਸਮਝਦੇ ਵੀ ਜਿਹੜੇ ਹਰ ਵਾਰੀ ਮਹਾਰਾਜ ਮੌਕਾ ਦਿੰਦਾ।
ਬਿਲਕੁਲ। ਤੁਸੀਂ ਦੇਖ ਰਹੇ ਹੋ Nirpakh Post, ਮੈਂ ਸਿਮਰਦੀਪ ਸਿੰਘ। ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ ਲੰਗਰ ਲਈ ਤਿਆਰ ਹੁੰਦੇ ਆ, ਉੱਥੇ ਹੀ ਖਾਸ ਕਿਸਮ ਦੀ ਦਾਲ ਸਵੇਰੇ ਸਾਢੇ ਗਿਆਰਾਂ ਵਜੇ ਸੰਗਤਾਂ ਦੇ ਵਿੱਚ ਵਰਤਾਈ ਜਾਂਦੀ ਹੈ। ਮੇਰੇ ਪਿੱਛੇ ਤੁਸੀਂ ਜੋ ਸੰਗਤਾਂ ਦੇਖ ਰਹੇ ਹੋ, ਇਹ ਖਾਸ ਕਿਸਮ ਦੀ ਦਾਲ ਜੋ ਸਵੇਰੇ ਸਾਢੇ ਗਿਆਰਾਂ ਵਿੱਚ ਸੰਗਤਾਂ 'ਚ ਵਰਤਾਈ ਜਾਂਦੀ ਹੈ, ਤਾਂ ਇਸ ਦਾ ਖਾਸ ਪ੍ਰਸ਼ਾਦ ਕਿਉਂ ਤਿਆਰ ਕੀਤਾ ਜਾਂਦਾ ਉਹ ਵੀ ਦੱਸ ਦਿੰਦੇ ਆ। ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸੱਤ ਥਾਲਾਂ ਦਾ ਭੋਗ ਲੱਗਦਾ ਆ ਤੇ ਉਹ ਸੱਤ ਥਾਲਾਂ ਵਿੱਚੋਂ ਇੱਕ ਥਾਲ ਇਹ ਦਾਲ ਦਾ ਹੁੰਦਾ ਆ। ਇਹ ਦਾਲ ਉਦੋਂ ਗੁਰੂ ਪਾਤਸ਼ਾਹ ਨੇ ਤਿਆਰ ਕਰਵਾਈ ਸੀਗੀ ਜਦੋਂ ਦੋ ਮੁਗਲਾਂ ਵੱਲੋਂ ਧੋਖੇ ਦੇ ਨਾਲ ਉਹਨਾਂ ਤੇ ਵਾਰ ਕੀਤਾ ਗਿਆ। ਉਹ ਸਿੰਘ ਰੂਪ ਦੇ ਵਿੱਚ ਆਏ, ਉਹਨਾਂ ਦੇ ਤੰਬੂ ਦੇ ਵਿੱਚ ਆ ਕੇ ਉਹਨਾਂ ਤੇ ਖੰਜਰ ਦੇ ਨਾਲ ਵਾਰ ਕੀਤਾ ਗਿਆ। ਉਸ ਵੇਲੇ ਗੁਰੂ ਪਾਤਸ਼ਾਹ ਦੇ ਜ਼ਖਮ ਗਹਿਰਾ ਹੋ ਗਿਆ। ਗਹਿਰਾ ਹੋਣ ਕਰਕੇ ਕੁਝ ਖਾਧਾ ਪੀਤਾ ਨਹੀਂ ਸੀ ਜਾਂਦਾ, ਕੁਝ ਪਚਦਾ ਨਹੀਂ ਸੀਗਾ, ਜਿਸ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਇਹ ਦਾਲ ਤਿਆਰ ਕਰਵਾਈ ਸੀਗੀ ਜੋ ਪੰਜ ਚੀਜ਼ਾਂ ਦੇ ਨਾਲ ਬਣਦੀ ਹੈਗੀ ਆ। ਇੱਕ ਤਾਂ ਦਾਲ, ਦੂਜਾ ਦੇਸੀ ਘਿਓ, ਕਾਲੀ ਮਿਰਚ, ਹਲਦੀ ਅਤੇ ਜੀਰੇ ਦਾ ਤੜਕਾ ਇਸ ਨੂੰ ਲੱਗਦਾ ਹੈ। ਪੰਜ ਚੀਜ਼ਾਂ ਦੇ ਨਾਲ ਇਹ ਦਾਲ ਤਿਆਰ ਕੀਤੀ ਜਾਂਦੀ ਹੈ ਜੋ ਸਵੇਰੇ ਸਾਢੇ ਗਿਆਰਾਂ ਵਜੇ ਦੇ ਕਰੀਬ ਸੰਗਤਾਂ ਦੇ ਵਿੱਚ ਬਿਲਕੁਲ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਦੇ ਨਾਲ ਸੰਗਤਾਂ ਲਈ ਵਰਤਾਈ ਜਾਂਦੀ ਹੈ। ਕਿ ਉਹ ਸਾਹਮਣੇ ਬੋਰਡ ਦੇਖੀਏ ਤਾਂ ਇਹ ਜੋ ਭੋਗ ਦੀ ਦਾਲ, ਜੇਕਰ ਤੁਸੀਂ ਇੱਕ ਦਿਨ ਦੀ ਸੇਵਾ ਲੈਣਾ ਚਾਹੁੰਦੇ ਹੋਵੋ ਤਾਂ ਤੁਸੀਂ ਇੱਕੀ ਸੌ ਰੁਪਏ ਭੇਟਾ ਦੇ ਕੇ ਇੱਕ ਦਿਨ ਦੀ ਸੇਵਾ ਜਿਹੜੀ ਹੈ ਉਹ ਦਾਲ ਦੀ ਤੁਸੀਂ ਕਰ ਸਕਦੇ ਹੋ।
ਇਹ ਦਾਲ ਜ਼ਿਕਰ ਕੀਤਾ ਕਿ ਸੱਤ ਥਾਲਾਂ ਦੇ ਭੋਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲੱਗਦੇ ਨੇ ਤੇ ਉਹਨਾਂ ਵਿੱਚੋਂ ਇਹ ਇੱਕ ਦਾਲ ਜੋ ਇੱਕ ਥਾਲ ਵੱਖਰਾ ਹੁੰਦਾ ਇਹ ਦਾਲ ਦਾ। ਸੋ ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਕਿੰਨੀ ਦੇਰ ਹੋ ਗਈ ਉਹਨਾਂ ਨੂੰ ਛਕਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਾਮ ਤੁਹਾਡਾ?
ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਪ੍ਰਗਟ ਸਿੰਘ ਜੀ, ਅੰਮ੍ਰਿਤਸਰ ਤੋਂ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ? ਅੰਮ੍ਰਿਤਸਰ ਸਾਹਿਬ ਤੋਂ ਆਏ। ਪਹਿਲੀ ਵਾਰ ਆਉਂਦੇ ਰਹੇ ਪਹਿਲੇ ਵੀ?
ਨਹੀਂ, ਅੱਗੇ ਕਾਫੀ ਸਾਲ ਹੋ ਗਏ ਆਉਂਦੇ ਨੂੰ ਜੀ।
ਹਰ ਵਾਰ ਦਾਲ ਛਕਦੇ ਹੋ ਇਹ ਵਾਲੀ?
ਹਾਂਜੀ ਹਾਂਜੀ ਹਾਂਜੀ, ਛਕਦੇ ਹਾਂ।
ਕੀ ਮਹੱਤਤਾ ਹੈ? ਜਿੱਥੋਂ ਤੱਕ ਅਸੀਂ ਜਾਣਦੇ ਹਾਂ, ਕਹਿੰਦੇ ਗੁਰੂ ਪਾਤਸ਼ਾਹ ਨੇ ਆਪ ਤਿਆਰ ਕਰਵਾਈ ਸੀਗੀ।
ਮੈਨੂੰ ਇਤਿਹਾਸ ਬਾਰੇ ਨਹੀਂ ਜੀ ਪਤਾ, ਪਰ ਮਹਾਰਾਜ ਦੀ ਕਿਰਪਾ ਕਹਿੰਦੇ ਵੀ ਇੱਥੇ ਠੀਕ ਹੋ ਜਾਂਦਾ ਬੰਦਾ ਦਾਲ ਛਕਣ, ਰੋਗੀ ਠੀਕ ਹੁੰਦਾ।
ਹੂੰ ਬਿਲਕੁਲ, ਰੋਗੀ ਠੀਕ ਹੁੰਦੇ ਨੇ, ਕੋਈ ਜ਼ਖਮ ਹੋਣ ਅੰਦਰ ਸਰੀਰ ਦੇ ਉਹ ਠੀਕ ਹੁੰਦੇ।
ਹਾਂਜੀ, ਵੇਖੋ ਨਾਮ ਸਿਮਰਨ ਦੀ ਜਿੰਨੀ ਉਹ ਕਰਾਉਂਦੇ ਜਵਾਬ ਜਾਪ, ਨਾਮ ਸਿਮਰਨ ਦੀ ਕਿਰਪਾ ਹੈਗੀ ਹੈ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਨਾਮ ਸਿਮਰਨ ਦੀ ਦਾਲ
ਤੇ ਕੀ ਮਹਿਸੂਸ ਕਰਦੇ ਹੋ, ਇੰਨੀ ਵੱਡੀ ਮਹਾਨ ਧਰਤੀ ਤੇ ਤੁਸੀਂ ਆਏ ਹੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹੁਕਮ?
ਬਹੁਤ ਆਪਣੇ ਚੰਗੇ ਭਾਗ ਸਮਝਦੇ ਆ ਵੀ ਜਿਹੜੇ ਗੁਰੂ ਮਹਾਰਾਜ ਦੀ ਧਰਤੀ ਤੇ ਆਏ ਆ।
ਹੂੰ
ਕੋਈ ਸਮਾਂ ਦਾ ਅਸੀਂ ਸੋਚਦੇ ਹੁੰਦੇ ਹਾਂ ਵੀ ਸੱਠ ਸਾਲ ਤੱਕ ਬਾਬਾ ਜੀ ਉਡੀਕਦੇ ਆ, ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ ਵੀ ਹਰ ਸਾਲ ਮੌਕਾ ਦਿੰਦੇ ਨੇ।
ਬਿਲਕੁਲ ਬਿਲਕੁਲ। ਵਾਹਿਗੁਰੂ ਵਾਹਿਗੁਰੂ।
ਹਾਂਜੀ ਹਾਂਜੀ,
ਕਹਿੰਦੇ ਜ਼ਿੰਦਗੀ 'ਚ ਸੱਠ ਸਾਲ ਤੋਂ ਪਹਿਲਾਂ ਤੁਸੀਂ ਇੱਕ ਵਾਰ ਇਸ ਧਰਤੀ ਤੇ ਜ਼ਰੂਰ ਆਓ।
ਜ਼ਰੂਰ ਆਓ। ਹਾਂਜੀ, ਸਿੱਖ ਦਾ ਫਰਜ਼ ਬਣਦਾ।
ਹੂੰ ਬਿਲਕੁਲ।
ਗੁਰੂ ਮਹਾਰਾਜ ਵੀ ਉਡੀਕਦੇ ਵੀ ਮੇਰੇ ਆਪਣੇ ਸਿੱਖ ਨੂੰ ਮੈਂ ਆਵਾਂ, ਪਰ ਅਸੀਂ ਖੁਦ ਕਿਸਮਤ ਸਮਝਦੇ ਵੀ ਜਿਹੜੇ ਹਰ ਵਾਰੀ ਮਹਾਰਾਜ ਮੌਕਾ ਦਿੰਦਾ।
ਇਹ ਲੱਗਦਾ ਕਿ ਗੁਰੂ ਸਾਹਿਬ ਦੀ ਰਹਿਮਤ ਹੁੰਦੀ ਹੈ ਫੇਰ ਹੀ ਮੌਕਾ ਮਿਲਦਾ ਵਾ।
ਬਸ ਉਹਨਾਂ ਦੀ ਕਿਰਪਾ ਜੀ, ਉਹਨਾਂ ਦੀ ਕਿਰਪਾ ਸਦਕਾ ਆ ਸਕਦਾ, ਨਹੀਂ ਤੇ ਇਨਸਾਨ ਕੁਝ ਵੀ ਨਹੀਂ।
ਹੂੰ ਅੱਜ ਦਾਲ ਛਕੀ ਹੈ, ਉਸੇ ਤਰੀਕੇ ਹੀ ਸਵਾਦ ਹੈ ਉਸਦਾ।
ਹਾਂਜੀ ਹਾਂਜੀ ਹਾਂਜੀ, ਉਹੀ ਜੋ ਪਹਿਲਾਂ ਸੀ ਉਹੀ, ਮਤਲਬ ਕੋਈ ਟਸ ਤੋਂ ਮਸ ਨਹੀਂ ਆਇਆ।
ਸਾਰੇ ਪਰਿਵਾਰ ਨਾਲ ਆਏ ਹੋ?
ਹਾਂਜੀ ਹਾਂਜੀ, ਪਰਿਵਾਰ ਸਮੇਤ ਆਉਂਦੇ। ਹਾਂਜੀ, ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੋ ਜਿਸ ਤਰੀਕੇ ਸੰਗਤਾਂ ਨੂੰ ਇਹ ਪਤਾ ਹੈ ਕਿ ਇੱਥੇ ਦਾਲ ਜਿਹੜੀ ਇਹ ਖਾਸ ਕਿਸਮ ਦੇ ਰੋਗ ਹੋਣ, ਕੋਈ ਸਰੀਰ ਦੇ ਵਿੱਚ ਜ਼ਖਮ ਹੋਣ, ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋਣ, ਤਾਂ ਇਹ ਦਾਲ ਉਹਨਾਂ ਨੂੰ ਠੀਕ ਕਰਦੀ ਹੈਗੀ ਆ। ਸੋ ਸਿੰਘ ਸਾਹਿਬ ਹੋਣੀ ਇਹ ਦਾਲ ਦੀ ਜੋ ਸੇਵਾ ਕਰ ਰਹੇ ਨੇ, ਸੰਗਤਾਂ ਜੋ ਦਾਲ ਛਕਣੀਆਂ ਚਾਹੁੰਦੀਆਂ ਹੋਣ ਉਹਨਾਂ ਨੂੰ ਮਨਾ ਨਹੀਂ ਕੀਤਾ ਜਾਂਦਾ। ਸੰਗਤ ਨੇ ਜਿੰਨੀ ਵਾਰ ਵੀ ਦਾਲ ਛਕਣੀ ਹੋਵੇ ਉਨੀ ਵਾਰ ਵੀ ਸੰਗਤਾਂ ਨੂੰ ਜਿਹੜੀ ਇਹ ਦਾਲ ਦਾ ਪ੍ਰਸ਼ਾਦ ਆ ਉਹ ਦਿੱਤਾ ਜਾਂਦਾ ਆ। ਸੋ ਹੋਰ ਵੀ ਕੋਸ਼ਿਸ਼ ਕਰਾਂਗੇ ਆਪਾਂ ਸੰਗਤਾਂ ਨਾਲ ਗੱਲਬਾਤ ਕਰਨ ਦੀ ਕਿ ਕਿਸ ਤਰੀਕੇ ਇੱਥੇ ਪਹੁੰਚਦੇ ਨੇ, ਕਿਸ ਤਰੀਕੇ ਇਹ ਸੇਵਾ ਜਿਹੜੀ ਆ ਉਹਨਾਂ ਵੱਲੋਂ ਕੀਤੀ ਜਾਂਦੀ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਬਾਪੂ ਜੀ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਬਾਪੂ ਜੀ, ਕਿੰਨੀ ਵਾਰੀ ਆ ਗਏ ਇੱਥੇ?
ਮੈਂ ਛੇਵੀਂ ਵਾਰੀ ਆਇਆ ਜੀ।
ਹਰ ਸਾਲ ਛਕਦੇ ਹੋ ਦਾਲ?
ਦਾਲ ਤੇ ਐਤਕੀ ਪਹਿਲੇ ਸਾਲ ਹੀ ਛਕੀ ਹੈ ਜੀ।
ਅੱਛਾ, ਪਹਿਲੇ ਸਾਲ ਛਕੀ ਹੈ। ਪਤਾ ਸੀ ਵੈਸੇ ਇਹਦਾ ਕਿ ਨਹੀਂ?
ਐਤਕੀ ਪਤਾ ਲੱਗਾ ਜੀ।
ਐਤਕੀ ਪਤਾ ਲੱਗਾ। ਹਾਂਜੀ। ਕੀ ਕਿੱਥੋਂ ਪਤਾ ਲੱਗਾ, ਕਿੰਨੇ ਦੱਸਿਆ?
ਸੰਗਤ ਹੀ ਇੱਥੇ ਫਿਰਦੀ ਤੁਰਦੀ ਨੇ ਦੱਸਿਆ ਜੀ।
ਹੂੰ
ਉਹ ਕਹਿੰਦੇ ਨੇ ਵੀ ਜਿਹੜਾ ਦਾਲ ਪੀਏਗਾ, ਜੋ ਕਿਸੇ ਨੂੰ ਕੋਈ ਨੁਕਸ ਹੈ, ਉਹ ਮਹਾਰਾਜ ਵੱਲੋਂ ਠੀਕ ਹੋ ਜਾਏਗਾ ਜੀ।
ਹਾਂ ਬਿਲਕੁਲ, ਕੋਈ ਰੋਗ ਹੋਵੇ, ਕੋਈ ਸਰੀਰ ਦੇ ਵਿੱਚ ਬਿਮਾਰੀ ਹੋਵੇ।
ਕੋਈ ਵੀ ਕਿਸੇ ਨੂੰ ਕੋਈ ਨੁਕਸ ਹੋਏ ਜੀ, ਬਿਮਾਰੀ ਹੋਏ, ਕੋਈ ਹੋਏ, ਬਿਲਕੁਲ ਮਹਾਰਾਜ ਕਿਰਪਾ ਕਰਨਗੇ, ਠੀਕ ਹੋ ਜਾਏਗਾ ਜੀ।
ਹੂੰ ਚੜ੍ਹਦੀ ਕਲਾ। ਇਸ ਸਾਲ ਆਏ ਹੋ, ਪਰਿਵਾਰ ਨਾਲ ਆਏ ਹੋ?
ਪੂਰੀ ਪੂਰੀ ਚੜ੍ਹਦੀ ਹੈ ਜੀ। ਹਾਂਜੀ, ਆਇਆ ਭੈਣਾਂ ਆਈਆਂ ਨਾਲ।
ਵਾਹਿਗੁਰੂ। ਇਸ ਵਾਰ ਫਿਰ ਰੱਖੜੀ ਇੱਥੇ ਬਣਾਈ ਤੁਸੀਂ?
ਰੱਖੜੀ ਆ ਕਿ ਮਹਾਰਾਜ ਜੀ ਨਾਲ ਹੀ ਮਨਾਈ ਗਈ ਜੀ।
ਵਾਹਿਗੁਰੂ ਵਾਹਿਗੁਰੂ। ਚਲੋ ਠੀਕ। ਸੋ ਬਿਲਕੁਲ ਇਹ ਸੰਗਤਾਂ ਦਾ ਪਿਆਰ ਆ ਜੋ ਗੁਰੂ ਸਾਹਿਬ ਪ੍ਰਤੀ ਦੇਖਣ ਨੂੰ ਮਿਲਦਾ। ਤਾਂ ਗੁਰੂ ਸਾਹਿਬ ਦੀ ਜਦੋਂ ਰਹਿਮਤ ਹੁੰਦੀ ਆ, ਉਹਨਾਂ ਦੇ ਮਿਹਰ ਸਦਕਾ ਹੀ ਇੱਥੇ ਸੰਗਤਾਂ ਪਹੁੰਚਦੀਆਂ ਨੇ। ਇਹ ਖਾਸ ਦਾਲ ਦੀ ਜੋ ਮਹੱਤਤਾ, ਜੋ ਦਾਲ ਦੀ ਸੇਵਾ ਜੇਕਰ ਤੁਸੀਂ ਕਰਨੀ ਹੋਵੇ ਤਾਂ ਇੱਕ ਦਿਨ ਦੀ ਸੇਵਾ ਲਈ ਤੁਹਾਡੀ ਇੱਕੀ ਸੌ ਭੇਟਾ ਜਿਹੜੀ ਤੁਸੀਂ ਦੇ ਸਕਦੇ ਹੋ। ਨਾਲ ਦੇ ਨਾਲ ਇਹ ਖਾਸ ਕਰਕੇ ਦਾਲ ਜਿਹੜੀ ਆ ਉਹ ਸੰਗਤਾਂ ਦੇ ਵਿੱਚ ਇਸ ਲਈ ਵਰਤਾਈ ਜਾਂਦੀ ਹੈ ਤਾਂ ਜੋ ਤੁਹਾਡੇ ਅੰਦਰ ਕੋਈ ਵੀ ਰੋਗ ਬਿਮਾਰੀ ਹੋਵੇ ਉਹ ਉਸ ਨੂੰ ਦੂਰ ਕਰਦੀ ਹੈ। ਪਹਿਲਾਂ ਵੀ ਦੱਸ ਚੁੱਕੇ ਹਾਂ, ਇਹ ਪੰਜ ਚੀਜ਼ਾਂ ਨਾਲ ਤਿਆਰ ਦਾਲ ਤਿਆਰ ਕੀਤੀ ਜਾਂਦੀ ਹੈ। ਸੋ ਉਸ ਦੇ ਵਿੱਚ ਵੀ ਇੱਦਾਂ ਦੇ ਇੰਗਰੀਡੀਐਂਟਸ ਹੁੰਦੇ ਆ ਜੋ ਸਾਡੇ ਸਰੀਰ ਲਈ ਚੰਗੇ ਆ। ਸੋ ਨਾਲ ਦੇ ਨਾਲ ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਸੰਗਤਾਂ ਦਾਲ ਛਕ ਰਹੀਆਂ ਨੇ, ਕਿਸ ਤਰੀਕੇ ਇਹ ਸੰਗਤਾਂ ਵਿੱਚ ਦਾਲ ਵਰਤਾਈ ਜਾਂਦੀ ਹੈ। ਇਹਦੇ ਨਾਲ ਮੈਨੂੰ ਦਿਓ ਇਜਾਜ਼ਤ। Nirpakh Post ਦੇ ਲਈ ਸਿਮਰਦੀਪ ਸਿੰਘ, ਸੱਚਖੰਡ ਸ੍ਰੀ ਹਜੂਰ ਸਾਹਿਬ, ਨੰਦੇੜ।